ਚੱਲ ਗਾਈਜ਼, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਹੁਣ ਤਾਂ ਹੱਸੀ ਬੜੀ ਆਉਂਦੀ ਹੈ। ਮੇਰੀ ਸਹੇਲੀ ਆਈ ਮੈਨੂੰ ਲੈਣ ਵਾਸਤੇ ਤੇ ਬੋਲ ਹੁਣ ਅੱਗੇ।
ਅਸੀਂ ਅੱਜ ਗੇੜੀਆਂ ਕੱਢਣੀਆਂ ਨੇ ਦੋਨਾਂ ਭੈਣਾਂ ਨੇ।
ਹਾਂ, ਇਹ ਗੱਡੀ 'ਚ ਲੈ ਆਹੋ, ਪਿੰਡ ਚੱਲੇ ਕਸਤਰੀ।
ਚੱਲੇ ਆ ਸਾਡੇ ਪਿੰਡ। ਕਸਤਰੀ।
ਮੈਂ ਕਰਾਣੇ ਵਾਲ ਕਲਰ।
ਫਿਰ ਤੁਹਾਨੂੰ ਅਸੀਂ ਨਿਊ ਲੁੱਕ ਪਾਵਾਂਗੇ।
ਨਿਊ ਲੁੱਕ ਪਾਵਾਂਗੇ ਆਹੋ।
ਸਾਡੀ ਭੈਣ ਦੀ। ਤੇ ਦੇਖਿਓ ਫਿਰ।
ਆਹੋ, ਫਿਰ ਦੇਖਿਓ ਫਿਰ।
ਫਿਰ ਦੱਸਿਓ ਜਰੂਰ ਸਾਰੇ ਕਿੱਦਾਂ ਦੀ ਲੱਗੀ ਵਾਲ ਕਰਾ ਕੇ।
ਵਾਲ ਕਰਾ ਕੇ। ਨਾ, ਮੈਂ ਨਹੀਂ ਪਾਣੀ ਲੁੱਕ ਲੁੱਕ ਵਾਲਾਂ ਦੀ, ਫਿਰ ਸਾਰਿਆਂ ਨੂੰ ਪਤਾ ਲੱਗ ਜਾਣਾ ਇੰਡੀਆ, ਮੈਂ ਸਰਪ੍ਰਾਈਜ਼ ਦੇਣਾ।
ਹਾਂ, ਦੀਦੀ ਚੱਲੇ ਇੰਡੀਆ ਸਰਪ੍ਰਾਈਜ਼ ਦੇਣਾ।
ਸਹੀ ਗੱਲ ਹੈ।
ਘਰਦਿਆਂ ਨੂੰ।
ਹਾਂ।
ਰਾਣੀ ਗਈ ਸੀਗੀ ਇੰਡੀਅਨ ਤੇ ਬਾਹਰੋਂ ਆਈ ਇਟਾਲੀਅਨ ਬਣ ਕੇ।
ਸਹੀ ਗੱਲ ਹੈ, ਸਰਪ੍ਰਾਈਜ਼ ਦੇਣਾ ਮੈਂ ਹੁਣ। ਜੇ ਮੈਂ ਹੁਣ ਵੀਡੀਓ 'ਚ ਦਿਖਾਤਾ, ਉਹਨਾਂ ਨੇ ਮੈਨੂੰ ਦੇਖ ਲੈਣਾ।
ਉਹਨਾਂ ਨੇ ਦੇਖ ਲੈਣਾ ਵਾ, ਹੁਣ ਅਸੀਂ ਦਿਖਾਉਣਾ ਹੈਗਾ।
ਅਸੀਂ ਨਹੀਂ ਦਿਖਾਣਾ ਹੈਗਾ। ਹੁਣ ਮੈਂ ਦਿਖਾਉਂਗੀ ਐਤਵਾਰ ਨੂੰ ਲੁੱਕ ਆਪਣੀ।
ਹਾਂ, ਫਾਈਨਲ ਲੁੱਕ।
Final look.
ਹਾਂ, ਉਸ ਦਿਨ ਦਿਖਾਵਾਂਗੇ।
ਆਹੋ, ਫੇਰ ਦੱਸੂਗੇ।
ਫਿਰ ਤੁਹਾਨੂੰ ਦੱਸਾਂਗੇ।
ਆਹੋ।
ਨਾਲੇ ਤੁਹਾਨੂੰ ਇਹ ਵੀ ਦੱਸਾਂਗੇ ਵੀ ਵਾਲ ਕਿੱਥੇ ਵਧੀਆ ਕਰਾਏ ਅਸੀਂ ਜਾਂ ਨਹੀਂ ਕਰਾਏ, ਉਹਨਾਂ ਨੇ ਵਧੀਆ ਕੀਤੇ ਜਾਂ ਨਹੀਂ ਕੀਤੇ।
ਉਹ ਵੀ ਦੱਸਾਂਗੇ।
ਉਹ ਵੀ ਦੱਸਾਂਗੇ।
ਫਿਰ ਕਿਸੇ ਨੇ ਕਰਾਣੇ ਹੋਏ ਤਾਂ ਪ੍ਰਦੀਪ ਨੂੰ ਸੰਪਰਕ ਕਰ ਲਓ, ਕਿਆਮਾ ਕਰ ਲਓ।
ਸੰਪਰਕ ਕਰ ਲਓ। ਮੇਰੇ ਨਾਲ ਸੰਪਰਕ ਕਰਿਓ।
ਆਹੋ।
ਤੇ ਆਪਾਂ ਉਹਨਾਂ ਨਾਲ ਸੰਪਰਕ ਕਰਾਂਗੇ ਜਿਹੜੇ ਵਾਲ ਕਰਦੇ ਆ।
ਸਹੀ ਗੱਲ ਹੈ।
ਫਿਰ ਆਪਾਂ ਤੁਹਾਨੂੰ ਭੂਤਾਂ ਚੜੇਲਾਂ ਬਣਾਵਾਂਗੇ।
ਉਹ ਤੇ ਚੜੇਲਾਂ ਤਾਂ ਉੱਥੇ ਬਣ ਜਾਂਦੀਆਂ ਇੰਡੀਆ, ਜਦ ਜਾਂਦੀ ਹੁੰਦੀ ਆ ਪਾਰਲਰ ਉੱਤੇ, ਬੁਟੀਕ ਪਾਰਲਰਾਂ ਵਾਲੀ ਤੇ।
ਪਾਰਲਰ ਵਾਲੀ।
ਆਏ ਹਾਏ, ਉਹ ਬਣਾ
ਇੱਥੇ ਉਹ ਕੰਮ ਨਹੀਂ ਹੈਗਾ ਵੀ ਤੁਸੀਂ ਪਾਰਲਰ 'ਚ ਗਏ ਤੇ ਵਿਆਹ ਵਾਲੇ ਦਿਨ ਲਾੜਾ ਖੁਸ਼ ਹੋਵੇ, ਸੋਹਣੀ ਬਣ ਕੇ ਆਈ ਤੇ ਬਾਹਰ ਨਿਕਲੇ ਤੇ ਬਾਅਦ 'ਚ ਮੂੰਹ ਧੋ ਕੇ ਪਤਾ ਲੱਗੇ ਵੀ ਕਿਹੋ ਜਿਹੀ ਲੱਗਦੀ ਆ।
ਸਹੀ ਗੱਲ ਹੈ।
ਇੱਥੇ ਤਾਂ ਜਿਹੋ ਜਿਹਾ ਬੰਦਾ ਉਹੋ ਜਿਹਾ ਨੈਚੁਰਲੀ ਦੱਸਦਾ।
ਸਹੀ ਗੱਲ ਹੈ।
ਹਾਸੀਆਂ ਖੇਡੀਆਂ।
ਪਹੁੰਚ ਗਏ। ਮੈਂ ਪ੍ਰਦੀਪ ਵਾਸਤੇ ਲੈ ਕੇ ਆਈ ਆ ਮਖਾਣੇ। ਮਖਾਣੇ ਅਸੀਂ ਚਾਹ ਨਾਲ ਖਾਣੇ ਆ।
ਚਾਹ ਨਾਲ ਅਸੀਂ ਖਾਵਾਂਗੇ। ਮੈਂ ਹੁਣ ਬਣਾਉਣਾ ਹਜੇ ਸਮਾਨ।
ਮੈਂ ਬਣਾਏ ਸੀ ਥੋੜੇ ਜਿਹੇ, ਮੈਂ ਕਿਹਾ ਚੱਲ।
ਮੈਂ ਮੋਟੀ ਚੀਜ਼ ਦੀ ਤਿਆਰੀ ਕਰੀ।
ਦੇਸੀ ਘਿਓ ਵਿੱਚ ਥੋੜਾ ਜਿਹਾ।
ਇਹਦੇ ਚ
ਮੈਂ ਇਹੀ ਖਾਂਦੀ ਹਾਂ ਹੁਣ ਚਾਹ ਨਾਲ।
ਵਧੀਆ ਗੱਲ ਹੈ, ਇਹਦੇ ਨਾਲ ਫੈਟ।
ਮੈਂ ਹਾਂ, ਵਧੀਆ ਲੱਗਦੇ ਆ। ਮੈਂ ਕਿਹਾ ਚੱਲ।
ਓ ਓ, ਚਲੋ।
ਉਸ ਦਿਨ ਤਾਂ ਦੱਸਿਆ ਨਾ ਜਦ ਮੈਂ ਪਹਿਲਾਂ ਮੈਂ ਜਾ ਕੇ ਭੁੰਨੇ ਪਿਆ ਪੈਕੇਟ ਹੈਗਾ ਸੀ, ਫਿਰ ਬਸ ਘੋਲ।
ਘੋਲ ਘੋਲ।
ਹੈਲੋ, ਮੇਰੀ ਡਰੈਸ ਕੈਸੀ ਲੱਗਦੀ ਆ?
ਬਹੁਤ ਸੋਹਣੀ ਲੱਗਦੀ ਹੈ, ਬਹੁਤ ਵਧੀਆ ਲੱਗਦੀ।
ਇਹ ਕੂਪ ਦਾ ਲੈ ਕੇ ਆਈ ਸੀ, ਦੂਜੀ ਵਾਰ ਪਾਈ।
ਦੂਸਰੀ ਵਾਰੀ ਪਾਈ।
ਪਹਿਲਾਂ ਸੋਚ ਰਹੀ ਸੀ ਇੰਡੀਆ ਲੈ ਜਾਵਾਂ, ਦੇਖਦੀ ਹਾਂ।
ਵਧੀਆ ਲੱਗਦੀ ਆ, ਉੱਥੇ ਪੈ ਜਾਣੀ ਆ ਇੰਡੀਆ 'ਚ ਵੀ।
ਹੈ ਨਾ? ਇਹਦੇ ਨਾਲ ਪਜਾਮੀ ਮੈਂ ਬਲੈਕ ਪਾਈ ਹੈ। ਕਿਹੜੀ ਵਾਈਟ ਨਹੀਂ ਚੰਗੀ ਲੱਗੂਗੀ ਕਿ ਬਲੈਕ?
ਨਹੀਂ, ਵਾਈਟ।
ਵਾਈਟ ਵਿੱਚ
ਜਾਂ ਸਕਿਨ ਕਲਰ ਵੀ ਵਧੀਆ ਲੱਗੂ।
ਹਾਂ, ਕਿਉਂਕਿ ਫਿਰ ਮੈਂ ਆਹੋ ਆ ਗਈ ਹੈ ਨਾ।
ਸਕਿਨ ਕਲਰ ਚਿੱਟਾ।
ਹੈ?
ਚਿੱਟਾ।
ਵਾਈਟ ਹੀ ਕਹਿ ਰਹੀ ਹਾਂ ਮੈਂ ਤੁਹਾਨੂੰ, ਪਰ ਬੂਟ ਵੀ ਤਾਂ ਵਾਈਟ ਪਾਉਣੇ ਪੈਣੇ ਨਾ। ਮੈਂ ਤਾਂ ਹੀ ਪਜਾਮੀ ਉੱਪਰ ਕਰ ਲਈ ਥੋੜੀ।
ਅੱਛਾ।
ਅੱਛਾ।
ਬੈਠੋ ਭੈਣੋ।
ਭੈਣੋ।
ਆਪਾਂ ਬੈਠੋ, ਆਪਾਂ ਖਾਈਏ। ਬੈਠੋ ਦੀਦੀ।
ਪਾਣੀ।
ਇਹ 'ਚ ਮੇਰੇ ਮੁੰਡੇ ਨੂੰ ਪਾ ਕੇ ਦੇ ਦਿੰਦੀ ਆ ਸਕੂਲ ਨੂੰ।
ਹਾਂ।
ਬਦਾਮ ਇੰਡੀਆ ਤੋਂ ਲਿਆਂਦਾ ਸੀ, ਮਿਲਟਨ ਦਾ।
ਇੰਡੀਆ ਦੇ ਦਿੰਦੇ ਟਿਫਨ ਬਣਾ ਕੇ, ਹੈ ਨਾ?
ਹਾਂ, ਇਹ ਦੋ ਵੱਡੇ ਟਿਫਨ ਦੇ ਵਿੱਚ ਇਹ ਛੋਟਾ ਸੀਗਾ। ਇਦਾਂ ਇਹ ਛੋਟਾ ਵਿੱਚ ਸਾਈਡ ਤੇ ਰੱਖਿਆ ਜਾਂਦਾ ਤੇ ਜਿੰਨੀ ਡੱਬੀ ਭਰ ਕੇ ਭੇਜਦੀ ਆ, ਸਾਰੀ ਖਾਲੀ ਉਹਦੀ ਸਾਰੀ ਭਰੀ ਦੀ ਭਰੀ ਮੋੜ ਲਿਆਉਂਦਾ ਤੇ ਉਹ ਸਾਰੀ ਫਿਰ ਘਰੇ ਮੈਂ ਖਾਲੀ ਕਰਦੀ।
ਤੂੰ ਖਾ ਲੈਂਦੀ ਹੈ।
ਮੈਂ ਕਿਹਾ ਤੈਨੂੰ ਮੈਂ ਕਿਹਾ ਤੈਨੂੰ ਪਾਉਣ ਦਾ ਕੀ ਫਾਇਦਾ ਇਹਨੂੰ।
ਤੂੰ ਆਪਣਾ ਦਿਮਾਗ ਵਧਾਈ ਜਾਂਦੀ ਹੈ।
ਦੀਦੀ ਮੈਂ ਫਰਾਈ ਪੈਨ ਚ ਰੱਖ ਦੋ ਚਾਹ, ਇਹ ਚ ਜ਼ਿਆਦਾ ਵਧੀਆ ਬਣ।
ਆ ਇਹਦੇ ਚ ਬਣਾਈ ਆ। ਪਾਣੀ ਉਹ ਹੈ ਨਤਰਾ ਹੈ।
ਨਾ ਤੁਰਾ।
ਆ ਰੱਖਿਆ ਤਾਂ ਹੈਗਾ
ਮੈਂ ਚਾਹ ਰੱਖਦਾ, ਜਦ ਤੱਕ ਬਣੀ ਜਾਊਗੀ ਹੌਲੀ ਹੌਲੀ, ਹਨਾ। ਤੇ ਮੈਂ ਪਾਲਕ ਵੀ ਰੱਖ ਕੇ ਗਈ ਵੀ ਪਕੌੜੇ ਕੱਢਣੇ ਆ। ਫੇਰ ਇਕਬਾਲ ਕਹਿੰਦੇ ਉੱਥੇ ਟ੍ਰੈਫਿਕ ਕਈ ਵਾਰੀ ਹੋ ਜਾਂਦੀ ਆ, ਪਕੌੜੇ ਆ ਕੇ ਕੱਢ ਲਈ, ਪਹਿਲਾਂ ਤੂੰ ਲੈ ਆ ਰਾਣੀ ਨੂੰ ਟਾਈਮ ਸਿਰ, ਕਹਿੰਦੇ ਤੂੰ ਮੁੰਡਾ ਤਾਂ ਫੜ ਲੇਗੀ ਜੇ 15 ਮਿੰਟ ਵੀ ਲੇਟ
ਨਾ ਨਾ, ਮੈਂ ਆ ਗਈ ਸੀ, ਤਾਂ ਹੀ ਤਾਂ ਤੈਨੂੰ ਕਿਹਾ, ਮੈਂ ਕਿਹਾ ਆ ਗਈ ਬਸ।
ਇਹਨਾਂ ਨੇ ਅੱਜ 1 ਵਜੇ ਕਰਤਾ, 2:30 ਵਜੇ ਘਰੋਂ ਤੁਰਨਾ। ਅੱਜ ਉੱਥੇ ਪਤਾ ਨਹੀਂ ਕੋਈ ਫੰਕਸ਼ਨ ਆ ਇਹਨਾਂ ਦਾ ਸਕੂਲ ਦੇ ਵਿੱਚ। ਉਹ ਤੇ ਮੈਂ ਕਿਹਾ ਚੱਲ ਕੋਈ ਨਹੀਂ, ਉੱਥੇ ਉਹ ਪਕਾਇਆ ਜਾਣਾ ਨਾਲ ਦਾ ਤਿੰਨ ਚਾਰ ਪਿੰਡ
ਪੂਰੀ ਆ, ਨੇੜੇ ਹੀ ਆ ਸਕੂਲ?
ਆ ਸਕੂਲ ਤਾਂ ਤੁਹਾਨੂੰ ਮੈਂ ਲਿਆ ਦਿਖਾਉਣੀ ਆ ਆਪਾਂ।
ਗੱਡੀ 'ਚ ਜਾਣਾ?
ਹਾਂ, ਗੱਡੀ 'ਚ। ਕੋਈ ਨਹੀਂ, ਦਿਖਾਉਂਗੀ।
ਅੱਜ ਨੂਰ ਕਰੂਗੀ ਜਾ ਆ ਕੇ, ਮੰਮਾ ਹੈ ਨਹੀਂ।
ਸ਼ੱਕਰ ਹੀ ਪਾਣੀ ਹੁੰਦੀ ਆ ਦੀਦੀ ਮੈਂ ਤਾਂ ਚਾਹ 'ਚ।
ਇਹ ਉਰੇ ਤੋਂ ਲਈ ਕਿ ਇੰਡੀਆ ਤੋਂ?
ਨਾ, ਮੈਂ ਕਿੱਥੋਂ ਹੀ ਲੈਣੀ ਆ। ਮੈਨੂੰ 2 ਸਾਲ ਹੋ ਗਏ, ਮੈਂ ਚਿੱਟੀ ਖੰਡ ਹੀ ਨਹੀਂ ਵਰਤੀ।
ਮੈਂ ਚਿੱਟੀ ਤਾਂ ਨਹੀਂ ਲੈਂਦੀ, ਮੈਂ ਬਰਾਊਨ ਖੰਡ ਲਿਆਂਦੀ ਆ।
ਚਿੱਟੀ ਖੰਡ ਛੱਡਣ ਦੇ ਦੋ ਫਾਇਦੇ ਹੋਏ। ਇੱਕ ਭਾਰ ਵਧਣੋਂ ਹਟ ਗਿਆ, ਦੂਜਾ ਬੀਪੀ ਨਹੀਂ ਵੱਧਦਾ, ਨੂਣ ਵੀ ਬੰਦ ਕਰਤਾ ਚਿੱਟਾ।
ਨਾ, ਅਸੀਂ ਵੀ ਉਹੀ ਕਰਦੇ।
ਹਿਮਾਲਿਆ ਦਾ।
ਪਰ ਹੁਣ ਕਾਫੀ ਟਾਈਮ ਹੋ ਗਿਆ ਲਿਆਂਦਾ ਨਹੀਂ ਨੂਣ ਦੂਜਾ, ਅਸੀਂ ਉਹੀ ਵਰਤਦੇ ਸੀ।
ਜਵੈਣ ਖਾ ਲੈਂਦੇ।
ਤੇ ਕੀ ਕਹਿੰਦੇ ਆ, ਚੀਨੀ ਮੈਂ ਚੱਲ ਬਰਾਊਨ ਲਿਆਂਦੀ ਆ।
ਹਾਂਜੀ।
ਐਤਕੀ ਸ਼ੱਕਰ ਲੈ ਕੇ ਆਉਂਗੀ ਇੰਡੀਆ ਤੋਂ, ਚਾਹ ਵਧੀਆ ਲੱਗਦੀ ਹੈ।
ਸ਼ੱਕਰ ਇੱਥੇ ਮਿਲ ਜਾਂਦੀ ਆ ਆਪਣੇ?
ਆਹੋ, ਇੱਥੇ ਵੀ ਮਿਲ ਜਾਂਦੀ ਹੈ ਬਸ ਘੋਲ।
ਘੋਲ ਘੋਲ।
ਇਹ ਚਾਹ।
ਤੇ ਅਸੀਂ ਕੁੱਟਦੇ ਆ ਇਲਾਇਚੀ। ਮੈਂ ਨਾ ਗਿਣ ਕੇ ਨਹੀਂ ਪਾਉਂਦੀ ਹੁੰਦੀ, ਮੇਰੀ ਜਠਾਣੀ ਕਹੂਗੀ ਕਿੰਨੀਆਂ।
ਯਾਰ, ਉਹ ਮਸਾਲਾ ਤਿਆਰ ਕਰਕੇ ਰੱਖਣਾ ਵਾ, ਘੋਲ ਮੈਨੂੰ ਫੇਰ ਹੋ ਜਾਂਦੀ ਹੈ, ਉਹ ਵਧੀਆ ਰਹਿੰਦਾ।
ਉਹ ਮੈਨੂੰ ਵੀ ਹੋ ਜਾਂਦੀ ਆ।
ਆਹੋ, ਸਾਰਾ ਕੁਝ ਕੁੱਟ ਕੇ ਚੱਲ ਮੇਰੇ ਭਾਈ ਚੁਟਕੀ ਪਾਓ।
ਜਿਹਨੇ ਚਾਹ ਪੀਣੀ ਆ, ਉਹ ਸਾਡੇ ਨਾਲ ਹੈਲਪ ਕਰਾਓ।
ਪਤੀਲਾ ਧਰਿਆ ਹੋਇਆ।
ਚਾਹ ਮਿਲੂਗੀ।
ਚਾਹ ਮਿਲੂਗੀ, ਸਹੀ ਗੱਲ ਹੈ।
ਇਹ ਦੋ ਕੰਮ ਦਿੰਦਾ, ਲੈਚੀਆਂ ਕੁੱਟਣ ਦੇ ਤੇ ਨਾਲੇ ਬਾਜਾ ਵਜਾਉਣ ਦੇ। ਜਦੋਂ ਮੇਰੇ ਜਵਾਕ ਰੋਂਦੇ ਹੁੰਦੇ ਆ, ਫਿਰ ਮੈਂ ਮਾੜਾ ਜਿਹਾ ਏਦਾਂ ਏਦਾਂ ਕਰ ਦਿੰਦੀ ਆ।
ਬੰਦਾ ਕੁੱਟਣ ਦਾ ਨਾ, ਬੰਦਾ ਕੁੱਟਣ ਵਾਲਾ।
ਸਿਰ ਚ ਮਾਰਨ ਨੂੰ ਘਰ ਵਾਲੇ ਦੇ।
ਜਦ ਕਹਿਣਾ ਨਹੀਂ ਮੰਨਦੇ ਹੈ।
ਜਦੋਂ ਸਾਡਾ ਕਹਿਣਾ ਨਹੀਂ ਮੰਨਦੇ, ਜਦੋਂ ਸਾਡੀ ਗੱਲ ਨਹੀਂ ਸੁਣਦੇ।
ਗੱਲ ਨਹੀਂ ਸੁਣਦੇ ਨਾ ਭਾਈ।
ਸੁਣਦੇ ਆ, ਸੁਣਦੇ।
ਹਾਂ, ਅਸੀਂ ਤਾਂ ਭਾਈ ਹੱਸਦੇ ਆ।
ਹਾਂ।
ਬੰਦੇ ਸਾਡੇ ਵਧੀਆ।
ਬੰਦੇ ਵਧੀਆ ਨੇ, ਤਾਂ ਹੀ ਤਾਂ ਰਹਿ ਰਹੇ ਆ।
ਨਹੀਂ, ਕਰਕੇ ਛੱਡ ਕੇ ਚਲੇ ਜਾਂਦੇ।
ਮੈਂ ਤਾਂ ਇੱਕ ਵਾਰ ਮੈਂ ਕਿਹਾ ਮੈਂ ਤਾਂ ਗੋਰਾ ਹੀ ਲੱਭ ਲੈਂਦੀ।
ਗੋਰੇ ਲੱਭ ਲੈਂਦੀ।
ਨਾ ਨਾ, ਗੋਰਿਆਂ ਤੋਂ ਵੱਧ ਵਧੀਆ।
ਆਹੋ, ਗੋਰੇ ਕੀ ਕਰਨੇ।
ਕਹਿ ਦਿੰਦੇ ਆ, ਹੈਂ, ਪੰਜਾਬੀ ਸਾਡੇ ਨੰਬਰ 1।
ਹਾਂ ਭਾਈ, ਅਸੀਂ ਤਾਂ ਹਸੀ ਮਜ਼ਾਕ ਕਰਦੇ ਆ, ਗਲਤ ਕਮੈਂਟ ਨਹੀਂ ਕਰਨਾ ਕਿਸੇ ਨੇ।
ਹਾਂ, ਘਰ ਵਾਲਾ ਤੇ ਘਰ ਵਾਲੀ ਦੀ ਬਣਦੀ ਹੈ ਤਾਂ ਸਾਰਾ ਕੁਝ।
ਸਹੀ ਗੱਲ ਹੈ।
ਤੁਸੀਂ ਵੀ ਬਣਾ ਕੇ ਰੱਖਿਆ ਕਰੋ ਆਪਣੀਆਂ ਘਰ ਵਾਲੀਆਂ ਨਾਲ, ਜਿਹੜੇ ਬੰਦੇ ਦੇਖਦੇ ਆ ਉਹ ਘਰ ਵਾਲੀਆਂ ਨਾਲ ਬਣਾਓ, ਜਿਹੜੀਆਂ ਜਨਾਨੀਆਂ ਦੇਖਦੀਆਂ ਨੇ ਉਹਦੇ ਬੰਦਿਆਂ ਨਾਲ ਬਣਾਓ।
ਸਹੀ ਗੱਲ ਹੈ।
ਤੇ ਜ਼ਰੂਰੀ ਆ।
ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ, ਦੋ ਹੱਥ ਨਾਲ ਤਾੜੀ ਵੱਜਦੀ।
ਗਲਤੀ ਹੁੰਦੀ ਆ, ਮੰਨ ਲਿਆ ਕਰੋ।
ਆਹੋ, ਝੁਕ ਜਾਇਆ ਕਰੋ।
ਜੇ ਘਰ ਵਾਲੀ ਘਰ ਵਾਲੀ ਮੰਨ ਲਓ, ਜੇ ਬੰਦੇ ਤੋਂ ਹੁੰਦੀ ਆ ਬੰਦੇ ਤੋਂ ਮੰਨ ਲਓ, ਕਿਧਰੇ ਨਹੀਂ ਤੁਹਾਡੀ ਢੂਹੀ ਵਿੰਗੀ।
ਬੰਦੇ ਤੋਂ ਉੱਤੇ ਭਾਈ ਕੋਈ ਚੀਜ਼ ਨਹੀਂ ਹੈਗੀ।
ਹਾਂ।
ਹਾਂ, ਦੇਖ।
ਕਰੋ ਕਰੋ ਤੁਸੀਂ ਇੱਕ ਦੂਜੇ ਨਾਲ ਰਿਸਪੈਕਟ।
ਬਈ ਹੁਣ ਮੇਰੇ ਮਾਂ ਪਿਓ ਨਹੀਂ ਹੈ, ਮੇਰੇ ਤਾਂ ਸਭ ਕੁਝ ਇੰਨੀ ਖੁਆਇਸ਼ਾਂ ਪੂਰੀ ਕਰਦੇ ਆ। ਹਾਂ।
ਦੁਨੀਆ ਹੀ ਹਸਬੈਂਡ ਆ।
ਸਹੀ ਗੱਲ ਹੈ।
ਇਹ ਕਿਹੜਾ ਦੁੱਧ ਹੈ?
ਅੰਤੇਰੋ।
ਹਾਂ, ਇਹ ਡੱਬਾ ਹੋਰ ਹੈ ਯਾਰ।
ਇਹ ਰੈੱਡ 'ਚ ਵੀ ਆਉਂਦੇ ਆ, ਦੂਜੇ ਵੀ ਆਉਂਦੇ ਆ।
ਇਹ ਨਹੀਂ ਮੈਂ ਦੇਖਿਆ। ਇਹ ਤੁਸੀਂ ਤੁਹਾਡੀ ਵਾਲੀ ਮਾਰਕੀਟ ਚ ਆਉਣਾ?
ਹਾਂ।
ਹਾਂ, ਇਹ ਹੈ ਕਿਹੜੀ ਮਾਰਕੀਟ ਦਾ ਮਾਰਕਾ ਹੈ?
ਸੁਪਰ ਇਹ।
ਹਾਂ।
ਸੈਲੈਕਸ ਦਾ।
ਮੈਂ lecce ਹੈਗੀ ਹੈ?
ਹਾਂ, ਸੈਲੈਕਸ ਦਾ ਹੀ ਆਉਂਦਾ ਦੁੱਧ ਜ਼ਿਆਦਾ। ਰੈੱਡ ਡੱਬੇ ਵਾਲਾ ਹੁੰਦਾ ਇੱਕ, ਜਿਹੜਾ ਸਾਈਡ ਤੋਂ ਕੱਟਿਆ ਜਾਂਦਾ, ਇਹਦਾ ਢੱਕਣ ਆ ਬਸ। ਇਹਦਾ ਇੰਨਾ ਕਾ ਵੀ ਉਹ ਇੱਥੋਂ ਕਿਨਾਰੀ ਜੀ ਕੱਟੀ ਜਾਂਦੀ ਆ, ਖੁੱਲੀ ਰਹਿੰਦੀ ਆ। ਇਹਦਾ ਇੰਨਾ ਆ।
Lecce ਤਾਂ ਨਹੀਂ ਮੈਨੂੰ ਦੇਖੀ ਮਾਰਕੀਟ।
ਇੱਥੋਂ ਲੈ ਜਿਓ ਡੱਬੇ।
ਹਾਂ।
ਹੁਣ ਤਾਂ ਚੱਲ ਇੰਡੀਆ ਚੱਲੇ ਹੋ।
ਆ ਫਿਰ ਦੇਖ ਲਾਂਗੇ। ਅਸੀਂ ਯੂਰੋਸਪਿਨ ਤੋਂ ਹੀ ਲਿਆਂਦੇ ਹਾਂ ਬਸ, ਉਹ ਵਧੀਆ ਲੱਗਦਾ। ਜਾਂ ਕਈ ਵਾਰ ਕੌਨਡ। ਮੈਨੂੰ ਤਾਂ ਯੂਰੋਸਪਿਨ ਵਾਲਾ ਦੁੱਧ ਵਧੀਆ ਲੱਗਦਾ।
ਵਧੀਆ ਹੁੰਦਾ ਉਹ ਪਿੰਕ ਜਿਹਾ ਕਹਿੰਦੇ ਤੁਸੀਂ, ਜਿੱਤੇ ਗਾਂ ਬਣੀ ਹੁੰਦੀ।
ਆਹੋ ਆਹੋ, ਉਹ ਵਾਲਾ। ਨਹੀਂ, ਮੈਂ ਪਤਾ ਕੀ ਕਰਨਾ ਐਤਕੀ?
ਮੇਰੇ ਘਰ
ਮੈਂ ਜਹਾਜ਼ ਵਿੱਚ ਗਾਂ ਲਿਆਣੀ ਹੈ, ਭੈਂਸ ਲੈ ਕੇ ਆਣੀ ਹੈ। ਮੈਂ ਬੰਨ ਉਹਦਾ ਪਾਸਪੋਰਟ ਬਣਾ ਬਣੂ ਕੇ ਨਾਲ ਲਿਆਣੀ ਹੈ, ਕੋਠੇ ਤੇ ਬੰਨ ਦੇਣੀ ਹੈ।
ਹਾਂ।
ਤੇ ਮੈਂ ਦੁੱਧ ਵਾਲਾ ਕੰਮ ਕਰਨਾ, ਵੇਚਣ ਲੱਗ ਜਾਣਾ।
ਉਹ ਪਾਸਪੋਰਟ ਦੀ ਲੋੜ ਹੀ ਨਹੀਂ ਹੈਗੀ। ਉਹ ਆਪਾਂ ਮੋਦੀ ਨਾਲ ਕੰਟੈਕਟ ਕਰ ਲਾਂਗੇ, ਉਹ ਕਹੂਗਾ ਤਾਂ ਸਾਡੀ ਮਾਂ ਹੀ ਆ, ਕੋਈ ਨਹੀਂ ਉੱਥੇ ਲੈ ਜਾਂਦੇ।
ਮੈਂ ਦੋ ਲਿਆਣੀ ਹੈ, ਉਹ ਦੋ ਕੋਠੇ ਤੇ ਬੰਨ ਲੈਣੀ, ਨਾਲੇ ਪੱਥਿਆ ਕਰੂੰਗੀ ਪਾਥੀਆਂ।
ਹਾਂ।
ਠੀਕ ਹੈ, ਨਾਲੇ ਚੁੱਲ੍ਹਾ ਬਣਾ ਲੈਣਾ ਉੱਪਰ, ਸਾਗ ਬਣਾਇਆ ਕਰਨਾ।
ਚਲੋ ਜੀ।
ਹਾਂ ਬਈ, ਮੈਂ ਹੁਣ ਪੱਕਾ ਦੋ ਲੈ ਕੇ ਆਣੀ ਹੈ, ਯਾਦ ਰੱਖੀ। ਕੱਖ ਤੂੰ ਭੇਜ ਦਿਆ ਕਰੀ ਪਿੰਡੋਂ।
ਆਹੋ, ਮੈਂ ਕਿਹਾ ਕਰੂੰਗੀ ਰਾਣੀ ਦੀਦੀ ਨੂੰ ਉਹਨਾਂ ਦੀਆਂ ਗਾਵਾਂ ਨੂੰ ਕੱਖ ਪਾ ਕੇ ਆਉਣੇ, ਚਲੋ ਚੱਲੀਏ।
ਚਲੋ ਚੱਲੀਏ, ਸਹੀ।
ਜਿਹੜੇ ਦਰਖਤ ਜਿੱਥੇ ਦਿਖਾ ਕੇ ਲੈ ਕੇ ਆਏ ਸਾਰਿਆਂ ਨੂੰ, ਉਹ ਅਸੀਂ ਫਿਰ ਉਹਨਾਂ ਦੇ ਗੱਲਾਂ ਕੱਖ ਲੈਣ ਜਾਇਆ ਕਰਾਂਗੇ।
ਕੱਖ ਲੈਣ ਜਾਇਆ ਕਰਾਂਗੇ, ਸਹੀ ਗੱਲ ਹੈ।
ਹਾਏ ਹਾਏ।
ਦੁੱਧ ਮੈਨੂੰ ਚੋਣਾ ਨਹੀਂ ਆਂਦਾ ਮੈਂ।
ਮੈਨੂੰ ਆਉਂਦਾ।
ਤੂੰ ਆ ਜਾ ਕਰੀ ਫਿਰ।
ਮੈਨੂੰ ਆਉਂਦਾ, ਮੈਨੂੰ।
ਸਵੇਰੇ ਸ਼ਾਮ ਪਹੁੰਚ ਜਾ ਕਰੀ।
ਸੁਬਾਹ ਸਾਰ ਪਹੁੰਚ ਜਾ ਕਰਨਾ।
ਆਹੋ, ਚਾਹ ਸਾਡੀ ਹੋ ਗਈ ਤਿਆਰ।
ਅਸੀਂ ਹੁਣ ਪੀਵਾਂਗੇ।
ਆਹੋ, ਬਲੌਗ ਪੂਰਾ ਦੇਖਿਓ ਐਂਡ ਤੱਕ। ਬਲੌਗ ਸਾਡਾ ਵਧੀਆ, ਇੰਜੋਏ ਵਾਲਾ, ਹਾਸੀ ਮਜ਼ਾਕ ਵਾਲਾ।
ਹਾਂ, ਹਾਸਾ ਮਜ਼ਾਕ ਹੀ ਕਰੀਦਾ ਸੀ ਤਾਂ ਬਸ।
ਆਹੋ।
ਹਾਸਾ ਮਜ਼ਾਕ।
ਕੁਛ ਨਹੀਂ ਲੈ ਕੇ ਜਾਣਾ ਇੱਥੋਂ।
ਹਾਂ।
ਉਰੀ ਰਹਿ ਜਾਣਾ ਸਭ ਕੁਝ। ਖੇਡੋ, ਹੱਸੋ, ਖੇਲੋ।
ਲਾਲਚ ਪਰ ਫੇਰ ਵੀ ਹੈ ਸਾਨੂੰ ਪੈਸੇ ਦਾ।
ਐਸੇ ਦਾ।
ਚਾਹੇ ਅਸੀਂ ਕੁਝ ਲੈ ਕੇ ਜਾਣਾ, ਚਾਹੇ ਅਸੀਂ ਕੁਝ ਨਹੀਂ ਲੈ ਕੇ ਜਾਣਾ।
ਹੁਣ ਪੈਸੇ ਬਗੈਰ ਹੈ ਵੀ ਕੁਝ ਨਹੀਂ, ਹੁਣ ਕਰੀਏ ਕਿਆ ਕਰੀਏ?
ਹੈ ਨਹੀਂ ਕੁਛ। ਗੱਲ ਸਹੀ ਆ।
ਪੈਸੇ ਬਗੈਰ ਕਰ ਕੀ ਸਕਦੇ ਆ? ਮਾਰਕੀਟ ਵਿੱਚ ਜਾਊਂਗੀ ਤਾਂ ਵੀ ਕੋਈ ਚੀਜ਼ ਖਰੀਦਣੀ ਤਾਂ ਪੈਸੇ ਦੀ ਲੋੜ ਹੈ। ਕੀ ਕਰ ਸਕਦੇ ਆ? ਹਸਪੀਟਲ 'ਚ ਜਾਵਾਂਗੇ ਫੇਰ ਵੀ ਪੈਸੇ ਦੀ ਲੋੜ ਹੈ।
ਫੇਰ ਵੀ ਪੈਸੇ ਦੀ ਲੋੜ।
ਕਿਆ ਹਾਂ।
ਸੱਚੀ ਬਾਤ, ਸੱਚੀ ਬਾਤ।
ਕਿਆ ਕਰ ਸਕਦੇ ਆ? ਸਾਡੀ ਚਾਹ ਰਿੱਝਣ ਲੱਗੀ ਆ ਲੈਚੀਆਂ ਵਾਲੀ।
ਰਿਝਾ ਲਈਏ ਥੋੜਾ ਜਿਹਾ।
ਆਹੋ।
ਫਿਰ ਦੁੱਧ ਵਧੀਆ ਕੜ ਜੂ, ਚਾਹ ਰੈੱਡ ਰੈੱਡ ਜੀ, ਲਾਲ ਲਾਲ ਜੀ, ਪਿੰਕ ਪਿੰਕ ਜੀ ਹੋ ਜੂ।
ਹੋ ਜੂ।
ਤੇ ਮੇਰੀ ਮੰਮੀ ਤਾਂ ਚਾਹ ਬਣਾਉਂਦੀ ਹੁੰਦੀ ਸੀ ਭਾਈ, ਉਹ ਐਵੇਂ ਕੜਛੀ ਨਾਲ ਫੈਂਟਦੀ ਹਾਂ।
ਹਾਂ, ਮੈਂ ਵੀ ਐਂ ਕਰਦੀ ਆ। ਮੈਂ ਛੋਟੀ ਜਿਹੀ ਕੜਛੀ।
ਹੁਣ ਡੋਰੀ ਮੇਰੇ ਕੋਲ ਹੁਣ ਹੈ ਨਹੀਂ ਉਹ।
ਉਹ ਡੋਰੀ। ਮੇਰੇ ਕੋਲ ਹੈਗੀ ਆ।
ਤੁਹਾਡੇ ਕੋਲ ਹੈਗੀ?
ਹਾਂ।
ਮੇਰੇ ਕੋਲ ਹੈ ਨਹੀਂ। ਮੈਂ ਦੁੱਧ ਨਾਰਮਲੀ ਇਹਦੇ ਨਾਲ, ਦੇਖੋ ਸਾਡੀਆਂ ਇਲਾਇਚੀਆਂ ਕਿੰਨੀਆਂ ਫੁੱਲ ਗਈਆਂ।
ਸਹੀ ਗੱਲ ਹੈ।
ਤੇ ਜਦੋਂ ਐ ਉੱਤੇ ਫੈਂਟਦੇ ਆ ਨਾ, ਉਹ ਜਿਵੇਂ ਇੱਕ ਤੁਸੀਂ ਦੇਖਿਆ ਹੋਣਾ ਬੰਦਾ ਜਿਹੜਾ ਬੜਾ ਉਹ ਚਾਹ ਨੂੰ ਫੈਂਟ ਕੇ ਜੇ ਦਿੰਦਾ, ਬੜਾ ਫੇਮਸ।
ਹਾਂ ਹਾਂ ਹਾਂ, ਉਹ ਹਾਂ ਹਾਂ, ਚਾਹ ਵਾਲਾ।
ਹਾਂ, ਅਸੀਂ ਪਰ ਜੀਭ ਨਹੀਂ ਲਾਂਦੇ ਉਹਦੇ ਵਾਂਗੂ, ਅਸੀਂ ਫੈਂਟਦੇ ਹੀ।
ਸਹੀ ਗੱਲ ਹੈ। ਮੇਰੇ ਕੋਲ ਪਈ ਆ, ਮੈਂ ਯੂਜ਼ ਤਾਂ ਕਰਦੀ, ਮੈਂ ਕੱਲੀ ਤਾਂ ਚਾਹ ਪੀਂਦੀ ਆ, ਕੋਈ ਪੀਂਦਾ ਤਾਂ ਹੈ ਨਹੀਂ।
ਹੁਣ ਸਾਡੀ ਚਾਹ ਨੂੰ
ਮੈਂ ਚਮਚੇ ਨਾਲ ਕਰ ਲੈਂਦੀ ਆ।
ਚਮਚੇ ਨਾਲ ਹੀ ਸਹੀ।
ਆਹੋ।
ਹੁਣ ਸਾਡੀ ਚਾਹ ਨੂੰ ਉਬਾਲਾ ਆਊਗਾ।
ਫਿਰ ਅਸੀਂ ਪੀਂਦੀਆਂ।
ਤੇ
ਤੇਰੀ ਕੰਚ ਦੀ ਕੇਟਲੀ ਵੀ ਦਿਖਾ ਦਾਂ। ਇਹ ਵੀ ਵਧੀਆ ਤੇਰੀ ਕੰਚ ਦੀ ਕੇਟਲੀ ਜੀ।
ਇਹ ਉਹਦੇ ਨਾਲ ਮਿਲੀ ਸੀ, ਇੱਕ ਮਸ਼ੀਨ ਜੀ ਆ, ਉਹਦੇ ਨਾਲ ਮਿਲੀ ਸੀਗੀ। ਮੈਂ ਚਾਹ ਨੂੰ ਲਾਈ ਇਹ ਸੀਗੀ, ਪਤਾ ਨਹੀਂ ਕਾਹਦੇ ਵਾਸਤੇ, ਰੱਬ ਨੂੰ ਜਾਣੇ, ਆਪਾਂ ਨੂੰ ਨਹੀਂ ਪਤਾ।
ਸਹੀ ਗੱਲ ਹੈ। ਇੰਨਾ ਕੁਛ ਰੱਖਤਾ।
ਰਾਣੀ ਦੀਦੀ ਹੈਗੀ ਆ ਸਾਡੇ ਡਾਈਟ ਤੇ।
ਆਹੋ।
ਥੋੜੇ ਜੀ।
ਥੋੜੀ ਜਿਹੀ ਮਹੀਨੇ, ਕਿਉਂਕਿ ਮਹੀਨੇ ਵਾਸਤੇ।
ਕਹਿਣ ਨੂੰ ਸਵੇਰ ਨੂੰ ਡਾਈਟ ਤੇ ਹੁੰਦੇ ਆ, ਸ਼ਾਮ ਨੂੰ ਫਿਰ ਗੁੱਪ ਗੁੱਪ ਖਾ ਲੈਂਦੇ ਆ। ਤੇ ਅਸੀਂ
ਕਿਉਂਕਿ ਮੈਂ ਜਾਣਾ ਇੰਡੀਆ, ਮੈਂ ਪਤਲੀ ਹੋਣਾ, ਫਿਰ ਉੱਥੋਂ ਮੋਟੀ ਹੋ ਕੇ ਆਣਾ।
ਇੰਡੀਆ ਤੋਂ ਮੋਟੀ ਹੋ ਕੇ ਵੀ ਆਉਣਾ, ਫਿਰ ਸੋਚ
ਤਾਂ ਕਰਕੇ ਸੋਚ ਰਹੀ ਹਾਂ। ਹਾਏ, ਕਿੰਨਾ ਔਖਾ ਜੀਭ ਰੋਕਣਾ ਨਾ, ਬੜਾ ਔਖਾ ਹੈ ਡਾਈਟਿੰਗ ਕਰਨਾ।
ਚੁਗਲੀਆਂ ਕਰਨ ਵੇਲੇ ਵੀ ਮੱਚਣੀ ਰੁਕਦੀ ਨਹੀਂ, ਖਾਣ ਵੇਲੇ ਵੀ ਨਹੀਂ ਮੱਚਣੀ ਰੁਕਦੀ, ਜੀਭ ਦੇ ਸਿਆਪੇ।
ਜੀਭ ਦੇ ਸਿਆਪੇ ਜੈ ਵੱਡੇ ਦੇ, ਕਿਆ ਕਰੀਏ ਯਾਰ, ਬੜਾ ਔਖਾ ਆ।
ਲਓ ਜੀ, ਚਾਹ ਪੀਓ।
ਓਕੇ ਜੀ, ਅਸੀਂ ਕਰਨ ਲੱਗੇ ਆ ਹੁਣ ਇੰਜੋਏ।
Thank you ਦੀਦੀ।
ਓਕੇ, ਬਾਏ ਬਾਏ ਸਾਰਿਆਂ ਨੂੰ।